Maadho Maadho Saadhoo Jan Dheh Milai। Maadho Maadho Saadhoo Jan Dheh Milai। ਦੇਖਤ ਦਰਸ ਪਾਪ ਸਭ ਨਾਸੇ, ਦੇਖਤ ਦਰਸ ਪਾਪ ਸਭ ਨਾਸੇ, ਪਵਿੱਤਰ ਪਰਮ ਪਦ ਪਾਏ। Maadho Maadho Saadhoo Jan Dheh Milai। Maadho Maadho Saadhoo Jan Dheh
ਮਿਲਾਏ।
ਰਾਮ ਨਾਮ ਰਤਨ ਕੋਠੜੀ, ਰਾਮ ਨਾਮ ਰਤਨ ਕੋਠੜੀ, ਗੜ ਮੰਦਰ ਏਕ ਲੁਕਾਨੀ। ਰਾਮ ਨਾਮ ਰਤਨ ਕੋਠੜੀ, ਗੜ ਮੰਦਰ ਏਕ ਲੁਕਾਨੀ। ਸਤਿਗੁਰ ਮਿਲੈ ਤਾਂ ਖੋਜੀਐ, ਸਤਿਗੁਰ ਮਿਲੈ ਤਾਂ ਖੋਜੀਐ, ਮਿਲ ਜੋਤੀ ਜੋਤ Maadho Maadho Saadhoo Jan ਦੇਉ ਮਿਲਾਏ। Maadho Maadho Saadhoo Jan ਦੇਉ ਮਿਲਾਏ। ਦੇਖਤ ਦਰਸ ਪਾਪ ਸਭ ਨਾਸੇ। ਦੇਖਤ ਦਰਸ ਪਾਪ ਸਭ ਨਾਸੇ। ਦੇਖਤ ਦਰਸ ਪਾਪ ਸਭ ਨਾਸੇ। ਪਵਿੱਤਰ ਪਰਮ ਪਦ ਪਾਏ। Maadho Maadho Saadhoo Jan ਦੇਉ ਮਿਲਾਏ। Maadho Maadho Saadhoo Jan ਦੇਉ ਮਿਲਾਏ। ਪੰਚ ਚੋਰ ਮਿਲੇ ਲਾਗੇ ਨਗਰੀਆ। ਪੰਚ ਚੋਰ ਪੰਚ ਪੰਚ ਚੋਰ ਮਿਲ ਲਾਗੇ ਨਗਰੀਆ। ਪੰਚ ਪੰਚ ਚੋਰ ਮਿਲੇ ਲਾਗੇ ਨਗਰੀਆ। ਰਾਮ ਨਾਮ ਤਨ ਹੀਰੀਆ। ਪੰਚ ਚੋਰ ਮਿਲੇ ਲਾਗੇ ਨਗਰੀਆ। ਰਾਮ ਨਾਮ ਤਨ ਹੀਰੀਆ।
ਸਤਿਗੁਰ ਮਿਲੈ ਤਾ ਖੋਜੀਐ, ਸਤਿਗੁਰ ਮਿਲੈ ਤਾ ਖੋਜੀਐ, ਤਨ ਸਾਬਤ ਰਾਸ ਉਬਰਿਆ। Maadho Maadho Saadhoo Jan ਦੇਉ ਮਿਲਾਏ। Maadho Maadho Saadhoo Jan ਦੇਉ ਮਿਲਾਏ। ਦੇਖਤ ਪਾਪ ਦੇਖਤ ਦਰਸ ਪਾਪ ਸਭ ਨਾਸੇ। ਦੇਖਤ ਦਰਸ ਪਾਪ ਸਭ ਨਾਸੇ, ਪਾਪ ਸਭ ਨਾਸੇ, ਪਾਪ ਸਭ ਨਾਸੇ। ਏ ਪਾਪ ਸਭ ਨਾਸੇ, ਪਾਪ ਸਭ ਨਾਸੇ। ਏ ਦੇਖਤ ਦਰਸ ਪਾਪ ਸਭ ਨਾਸੇ, ਪਵਿੱਤਰ ਪਰਮ ਪਦ ਪਾਏ। Maadho Maadho Saadhoo Jan ਦੇਉ ਮਿਲਾਏ। Maadho Maadho Saadhoo Jan ਦੇਉ ਮਿਲਾਏ। ਪਖੰਡ ਭਰਮ ਉਪਾਵ ਕਰ ਥਾਕੇ, ਪਖੰਡ ਪਰਮ ਪਰ, ਪਖੰਡ ਭਰਮ ਉਪਾਵ ਕਰ ਥਾਕੇ, ਰਿੱਧਿ ਅੰਤਰ ਮਾਇਆ ਮਾਇਆ। ਪਖੰਡ ਭਰਮ ਉਪਾਵ ਕਰ ਥਾਕੇ, ਰਿੱਧਿ ਅੰਤਰ ਮਾਇਆ ਮਾਇਆ।
ਸਾਧੂ ਪੁਰਖ ਪੁਰਖ ਪਤ ਪਾਇਆ, ਅਗਿਆਨ ਅੰਧੇਰ ਗਵਾਇਆ। ਸਾਧੂ ਪੁਰਖ ਪੁਰਖ ਪਤ ਪਾਇਆ, ਅਗਿਆਨ ਅੰਧੇਰ ਗਵਾਇਆ। Maadho Maadho ਸਾਧੂ ਜਨ ਦੇਉ ਮਿਲਾਏ।
ਸਾਧੂ ਜਨ ਦੇਉ ਮਿਲਾਏ,
Maadho Maadho ਸਾਧੂ ਜਨ ਦੇਉ ਮਿਲਾਏ। ਜਗਨਨਾਥ ਜਗਦੀਸ਼ ਗੁਸਾਈ,
ਦੀਸ਼ ਗੁਸਾਈ।
ਜਗਨਨਾਥ
ਨਾਥ
ਜਗਨਨਾਥ ਜਗਦੀਸ਼ ਗੁਸਾਈ,
ਦੀਸ਼ ਗੁਸਾਈ।
ਕਰ ਕਿਰਪਾ ਸਾਧੂ ਮਿਲਾਵੇ। ਜਗਨਨਾਥ ਜਗਦੀਸ਼ ਗੁਸਾਈ,
ਦੀਸ਼ ਗੁਸਾਈ।
ਕਰ ਕਿਰਪਾ ਸਾਧੂ ਮਿਲਾਵੇ।
ਲਾਵੇ।
ਸ਼ਬਦ ਦੀ ਆਖਰੀ ਤੁਕ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ, ਜਗਨਨਾਥ ਜਗਦੀਸ਼ ਗੁਸਾਈ। ਹੇ ਵਾਹਿਗੁਰੂ, ਹੇ ਅਕਾਲ ਪੁਰਖ, ਸਾਰੇ ਸੰਸਾਰ ਦੇ ਮਾਲਕ, ਕਿਰਪਾ ਕਰ ਤੇ ਸਾਧੂ ਦੇ ਦਰਸ਼ਨ ਕਰਾ। ਸਾਧ ਸੰਗਤ, ਜਿਸ ਮਨੁੱਖ ਦੀ ਆਤਮਾ ਪਵਿੱਤਰ ਹੋ ਜਾਵੇ ਉਹਨੂੰ ਸਾਧੂ ਕਹਿੰਦੇ ਹਨ, ਉਹਨੂੰ ਸੰਤ ਕਹਿੰਦੇ ਹਨ। ਪਵਿੱਤਰ ਆਦਮੀ ਦਾ ਨਾਂ ਸੰਤ ਹੈ, ਸਾਧੂ ਹੈ, ਗੁਰਮੁਖ ਹੈ।
ਅਸੀਂ ਜਿੰਨੇ ਬੈਠੇ ਹਾਂ, ਅਸੀਂ ਦੁਨੀਆ ਵਿੱਚ ਆਏ ਹਾਂ। ਜਦੋਂ ਦਾ ਸੰਸਾਰ ਬਣਿਆ ਉਦੋਂ ਦੇ ਲੋਕ ਆ ਰਹੇ ਨੇ, ਜਾ ਰਹੇ ਨੇ। ਆਉਣ ਜਾਣ ਦਾ ਕੋਈ ਅੰਤਰ ਨਹੀਂ, ਕੋਈ ਢਿੱਲ ਮਿੱਠ ਨਹੀਂ ਹੈ। ਇਹ ਸਿਲਸਿਲਾ ਪਰਮੇਸ਼ਵਰ ਦਾ ਲਗਾਤਾਰ ਹੀ ਜਾਰੀ ਹੈ। ਕੁਝ ਲੋਕ, ਤੁਸੀਂ ਕਦੇ ਫੁੱਲਾਂ ਦਾ ਬਾਗ ਦੇਖੋ ਨਾ, ਫੁਲਵਾੜੀ ਵੇਖੋ, ਫੁੱਲਾਂ ਦੇ ਬਾਗ ਦੇ ਉਸ ਖੇਤੀ ਦੇ ਵੱਟ ਦੇ ਉੱਤੇ ਜਾ ਕੇ ਖੜ੍ਹੇ ਹੋ ਜਾਓ ਤੇ ਜਰਾ ਧਿਆਨ ਨਾਲ ਵੇਖੋ, ਫੁੱਲਾਂ ਦੀ ਬੜੀ ਸੁੰਦਰਤਾ ਹੈ, ਲੇਕਿਨ ਉਹਨਾਂ ਵਿੱਚ ਕੋਈ ਕੋਈ ਵਿਰਲਾ ਵਿਰਲਾ ਵਿੱਚ ਐਸਾ ਬੂਟਾ ਵੀ ਹੈ ਜਿਹਦੇ ਵਿੱਚੋਂ ਮਹਿਕ ਆਉਂਦੀ ਹੈ। ਔਰ ਇੰਨੇ ਫੁੱਲ ਹੁੰਦਿਆਂ ਹਰ ਮਨੁੱਖ ਜਿਹੜਾ ਉੱਥੇ ਜਾ ਕੇ ਖੜ੍ਹਾ ਹੁੰਦਾ ਹੈ। ਇਹ ਜਿਹੜਾ ਸੰਸਾਰ ਫੁੱਲਾਂ ਦੀ ਵਾੜੀ ਹੈ ਨਾ, ਇਹ ਖੁਸ਼ਬੂ ਵਾਲੇ ਬੂਟੇ ਨੇ ਮਹਾਂਪੁਰਖ। ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਕਰਕੇ ਮਸ਼ਹੂਰ ਨੇ। ਸਾਧ ਸੰਗਤ ਤੇ ਹਸਤੀਆਂ ਕੋ ਰੋਜ਼ ਆਉਂਦੀਆਂ, ਬੜੀ ਦੁਨੀਆ ਪੈਦਾ ਹੁੰਦੀ ਹੈ, ਆਉਂਦੀ ਹੈ, ਤੁਰ ਜਾਂਦੀ ਹੈ। ਐਸੇ ਮਹਾਂਪੁਰਖ ਬਹੁਤ ਘੱਟ ਦੁਨੀਆ ਵਿੱਚ ਆਉਂਦੇ ਹਨ, ਜਿਨ੍ਹਾਂ ਨੇ ਕੇਵਲ ਸਿੱਖ ਧਰਮ ਦੇ ਵਿੱਚ ਸਾਧ ਸੰਗਤ ਦੀ ਦੋ ਕਿਸਮ ਦੇ ਸਾਧੂ ਨੇ। ਜਰਾ ਧਿਆਨ ਦੇਣਾ, ਬੜੇ ਸਿਆਣੇ ਪੁਰਸ਼ ਬੈਠੇ ਹੋ। ਇੱਕ ਸਾਧੂ ਸਿੱਖ ਧਰਮ ਦੀ ਸੰਪਰਦਾਇ, ਕੇਵਲ ਜਿਨ੍ਹਾਂ ਦਾ ਆਦਰਸ਼ ਗੁਰੂ ਗ੍ਰੰਥ ਸਾਹਿਬ ਹੈ ਤੇ ਗੁਰਮਤਿ ਹੈ। ਜੈਸੇ ਸਾਡੀ ਦਮਦਮੀ ਟਕਸਾਲ ਹੈ, ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲੇ, ਭਿੰਡਰਾਂ ਵਾਲੇ ਸੰਤ ਸੁੰਦਰ ਸਿੰਘ ਜੀ, ਗਿਆਨੀ ਗੁਰਬਚਨ ਸਿੰਘ ਜੀ, ਸੰਤ ਕਰਤਾਰ ਸਿੰਘ ਜੀ, ਸੰਤ ਜਰਨੈਲ ਸਿੰਘ ਜੀ, ਇਹ ਗੁਰਮਤਿ ਦੀ ਟਕਸਾਲ ਹੈ। ਇਹ ਉਹ ਸਾਧੂ ਨਹੀਂ ਹਨ, ਇਹ ਡੇਰਿਆਂ ਵਾਲੇ ਸਾਧੂ ਨਹੀਂ, ਇਹ ਗੁਰਮਤਿ ਦੀ ਟਕਸਾਲ ਨੇ। ਸਿੱਖ ਵਿੱਦਿਆ ਦੀ ਤੁਰਦੀਆਂ ਫਿਰਦੀਆਂ ਯੂਨੀਵਰਸਿਟੀਆਂ ਨੇ। ਇਹਨਾਂ ਦਾ ਆਦਰਸ਼, ਇਹਨਾਂ ਦਾ ਨਿਸ਼ਚੈ ਹੈ ਗੁਰਮਤਿ ਤੋਂ, ਗੁਰਬਾਣੀ ਤੋਂ ਜਾਣੂ ਕਰਾਉਣਾ।
ਔਰ ਇਹਨਾਂ ਨੇ ਸਾਰੀ ਜ਼ਿੰਦਗੀ ਇਸੇ ਹੀ ਕਰਤੱਵ ਤੇ ਸਰਫ ਕੀਤੀ ਹੈ। ਤੇ ਕੁਝ ਡੇਰਿਆਂ ਵਾਲੇ ਸਾਧੂ ਨੇ, ਪੰਜਾਬ 'ਚ ਭਰ ਮਾਰ ਆ, ਬੜੇ ਬੜੇ ਵੱਡੇ ਡੇਰੇ। ਜਦੋਂ ਕੋਈ ਸਾਧੂ ਮਰ ਜਾਂਦਾ, ਫਿਰ ਉਹਦੇ ਚੇਲਿਆਂ ਦੀ ਉੱਥੇ ਲੜਾਈ ਹੁੰਦੀ ਹੈ, ਫਿਰ ਬੜੀ ਲੜਾਈ ਹੁੰਦੀ ਹੈ, ਫਿਰ ਵੱਖਰੇ ਵੱਖਰੇ ਧੜੇ ਬਣਦੇ, ਉਹ ਉਹਦੇ ਡੇਰੇ ਸਾਧੂਆਂ ਦੇ। ਗੁਰਮਤਿ ਦੇ ਵਿੱਚ ਜਿਹੜੇ ਡੇਰੇ ਨੇ, ਉਹ ਨੇ ਜਿਨ੍ਹਾਂ ਡੇਰਿਆਂ ਵਿੱਚ ਬੱਚਿਆਂ ਨੂੰ, ਸਿੱਖ ਬੱਚਿਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹਾਇਆ ਜਾਂਦਾ ਹੈ, ਗੁਰਮਤਿ ਸਿਖਾਈ ਜਾਂਦੀ ਹੈ, ਦਸਾਂ ਗੁਰੂਆਂ ਦੇ ਦਰਸ਼ਨ ਕਰਾਏ ਜਾਂਦੇ ਹਨ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਜਾਂਦੀ ਹੈ, ਸਿੱਖ ਨੂੰ, ਨੌਜਵਾਨ ਪੀੜ੍ਹੀ ਨੂੰ ਗੁਰੂ ਵਾਲਾ ਬਣਾਇਆ ਜਾਂਦਾ ਹੈ। ਇਹ ਉਹ ਟਕਸਾਲ ਹੈ ਗਿਆਨੀ ਸੁੰਦਰ ਸਿੰਘ ਜੀ। ਸਾਧ ਸੰਗਤ, ਕੁਰਬਾਨੀ ਇਹਨਾਂ ਲੋਕਾਂ ਦੀ ਹੈ ਜਿਨ੍ਹਾਂ ਨੇ ਆਪਣਾ ਘਰ, ਆਪਣੀ ਜਾਇਦਾਦ, ਆਪਣੀ ਸਾਰੀ ਜ਼ਿੰਦਗੀ ਆਪਣੇ ਧਰਮ ਤੋਂ, ਆਪਣੇ ਗੁਰੂਆਂ ਦੀ ਕਿਰਤ ਤੋਂ ਸਰਫ ਕਰ ਦਿੱਤੀ। ਤੋ ਐਸੇ ਮਹਾਂਪੁਰਖਾਂ ਦੀ ਬਰਸੀ ਪਰਸੋਂ ਮਨਾਈ ਜਾ ਰਹੀ ਹੈ। ਤੋ ਸ਼ਬਦ ਦੀ ਆਖਰੀ ਤੁਕ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿ ਰਹੇ ਨੇ, ਜਗਨਨਾਥ ਜਗਦੀਸ਼ ਗੁਸਾਈ,
ਨਾਥ ਦੀਸ਼ ਗੁਸਾਈ,
ਕਰ ਕਿਰਪਾ ਸਾਧੂ ਮਿਲਾਵੇ।
ਨਾਥ ਦੀਸ਼ ਗੁਸਾਈ,
ਜਗਨਨਾਥ ਜਗਦੀਸ਼ ਗੁਸਾਈ, ਕਰ ਕਿਰਪਾ ਸਾਧੂ ਮਿਲਾਵੇ।
ਸਾਧੂ ਮਿਲਾਵੇ।
ਨਾਨਕ ਸ਼ਾਂਤ ਹੋਵੇ ਮਨ ਅੰਤਰ, ਨਾਨਕ ਸ਼ਾਂਤ ਹੋਵੇ ਮਨ ਅੰਤਰ, ਨਿਤ ਹਿਰਦੇ ਹਰਿ ਗੁਣ ਗਾਵੇ।
ਸਾਥ ਹੋਵੇ ਮਨ ਅੰਤਰ,
ਮਾਧੋ ਮਾਧੋ ਇਹ ਸਾਧੂ ਜਨ ਦੇਇਓ ਮਿਲਾਏ।
ਸਾਧੂ ਜਨ ਦੇਉ ਮਿਲਾਏ।
ਮਾਧੋ ਮਾਧੋ
ਸਾਧੂ ਜਨ ਦੇਉ ਮਿਲਾਏ।
ਦੇਖਤ ਦਰਸ ਪਾਪ ਸਭ ਨਾਸੇ, ਇਹ ਦੇਖਤ ਦਰਸ
ਦਰਸ ਪਾਪ ਸਭ
ਦੇ ਇਹ ਦੇਖਤ ਦਰਸ ਪਾਪ ਸਭ ਨਾਸੇ, ਦੇਖਤ ਦਰਸ
ਪਾਪ ਸਭ ਨਾਸੇ।
ਇਹ ਪਵਿੱਤਰ ਪਰਮ ਪਦ ਪਾਏ। ਮਾਧੋ ਮਾਧੋ ਇਹ ਸਾਧੂ ਜਨ ਦੇਉ ਮਿਲਾਏ। ਮਾਧੋ ਮਾਧੋ ਸਾਧੂ ਜਨ ਦੇਉ ਮਿਲਾਏ।